ਮੇਰੇ ਕੋਲ ਕੋਈ ਨਹੀਂ ਸਾਰੇ ਆਏ ਬਾਹੂ ਇੰਨੇ ਸਾਰੇ ਮਾਮਾ ਵਾਲਾ ਪੰਜ ਉਹ ਕੱਟਾਉਂਦਾ ਹੈ ਬਹੁਤ ਬੜਾ ਅਕਸੀਡੈਂਟ ਹੋਇਆ ਹੈ ਕੀ ਹੋਇਆ ਕਿਹੜਾ ਪੇਕ ਇਦੇ ਵਿੱਚ ਅੱਜ ਪਿੰਡ ਗੰਗ ਦੇ ਵਿੱਚ ਜਿਹੜੇ ਗੁਰਪ੍ਰੀਤ ਕੌਰ ਵਾਈਫ ਆਫ ਗੁਰदयाल ਸਿੰਘ ਏ 35 ਈਅਰ 올ਡ ਆ ਇਹ ਲੇਡੀ ਆਪਣੇ ਘਰ ਦੇ ਵਿੱਚ ਕੱਲੀ ਸੀ ਕੁਝ ਅਨਨੋਨ ਪਰਸਨ ਆਏ ਆ ਜਿਨ੍ਹਾਂ ਨੇ ਮਤਲਬ ਇਹ ਹਰਕਤ ਕੀਤੀ ਆ ਕਿ ਨੀ ਪਹਿਲਾਂ ਉਹਦੇ ਗਲ ਦੇ ਵਿੱਚ ਚੁੰਨੀ ਪਾਈ ਆ ਫਿਰ ਇਹਨੂੰ ਬਟਪੀਨ ਬਿਟਵੀਨ ਉਹਦੇ ਤੌਣ ਤੇ ਕੋਈ ਚੀਜ਼ ਫੇਰੀ ਆ ਤੇ ਇਹ ਅਜੇ ਤੱਕ ਉਹਨਾਂ ਦੇ ਜਿਹੜੇ ਹਸਬੰਡ ਆ ਉਹ ਆਪਣਾ ਹੈਗੇ ਆ ਬਿਜਲੀ ਬੋਰਡ ਦੇ ਵਿੱਚ ਜੌਬ ਕਰਦੇ ਆ ਇਹਦੀ ਸਾਨੂੰ ਇੰਟੀਮੇਸ਼ਨ ਆਈ ਅਸੀਂ ਨਾਲ ਹੀ ਆ ਕੇ ਵਰਕਆਊਟ ਕਰ ਰਹੇ ਹਾਂ ਸੀਸੀਟੀਵੀ ਖੰਗਾਰ ਰਹੇ ਹਾਂ ਦੈਨ ਬਿਟਵੀਨ ਜੇ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਿਓ ਕੋਈ ਸ਼ਾਪ ਆਪਾਂ ਯੂਜ਼ ਕੀਤਾ ਹੈ ਜੀ ਅਜੀ ਇਸ ਚੀਜ਼ ਨੂੰ ਡਿਟੇਲ ਚ ਵੈਰੀਫਾਈ ਕਰਾਂਗੇ ਜੀ ਸਾਰੀਆਂ ਟੀਮਾਂ ਆਈ ਹੋਈਆਂ ਵਰਕ ਕਰ ਰਹੀਆਂ ਜੀ ਇਹ ਗੁਰਸਿੱਖ ਸੀਗੀ ਇਹ ਗੁਰਸਿੱਖ ਪਰਿਵਾਰ ਸੀ ਜੀ ਥੈਂਕ ਯੂ ਆਪਾਂ ਗ੍ਰੀਟਿੰਗੋ ਉਹ ਤਾਂ ਮੈਂ ਆਇਆ ਇਹਦੇ ਬਾਜਮ ਮੰਮਾ ਨੇ ਮੈਂ ਦੇਖਿਆ ਦੇ ਬਸਤਾਜ ਬਾਜਮ ਤਾਰੀ ਗਿਆ ਦੇ ਮਮਾ ਦੇ ਮਮਾ ਨਾਲ ਗੰਦ ਸਿਰ ਬਾਤ ਹੋਈ ਕਿੱਥੋਂ ਆਏ ਸੀ ਤੁਸੀਂ ਦੋਨੋਂ ਕਿੱਥੋਂ ਆਏ ਸੀ ਤੁਸੀਂ ਆ ਮੈਂ ਸਕੂਲ ਤੋਂ ਆਏ ਹਿੰਦੇ ਬਾਜਨ ਮਮਾ ਦੇ ਗਿਆ ਕੀ ਹੋਇਆ ਸੀ ਰੋ ਉਹ ਉਹ ਦੋ ਹੋਇਆ ਸੀ ਤੇ ਉਹ ਦਮ ਮਮਾ ਪੈ ਹੀ ਤੇ ਸਾਰੇ ਲੋ ਨਿਕਲੇ ਪਿਆ ਹੀ ਕਿੱਥੇ ਲਾਇਆ ਆਣ ਕੇ ਮਮਾ ਨੂੰ ਲਾਇਆ ਸੀ ਮੈਂ ਅਰਜਹਤ ਲਈ ਮੈਨੂੰ ਡਰ ਲੱਗ ਲੱਗ ਬੇ ਸਭ ਕੁਝ ਤੇ ਹੀ ਆਪਣੀ ਸ਼ਬਦ ਸ਼ਬਦ ਬੂਏ ਦੇ ਅੰਦਰ ਹੀ ਦੇ ਉਹ ਸੁੱਤੀ ਹੀ ਸੁ ਸੁੱਤੀ ਹੀ ਦੇ ਕਦਾਨੇ ਕੀ ਬਾਤੋ ਹੋਤੀ ਦੇ ਬਾਤ ਚ ਬੂਆ ਖੁੱਲਾ ਨਾ ਖੋਲ ਕੇ ਆਂ ਬਾਤ ਬੂਆ ਜੇ ਤੁਸੀਂ ਬਾਹਰ ਅਗੇ ਰੋਣਾ ਪੈ ਹੁੰਦਾ ਸੀ ਫਿਰ ਤਾਂ ਸੱਬਦ ਮਮਾ ਨੂੰ ਠਾਣਦੇ ਤੇ ਉਹਦੇ ਉੱਤੇ ਉੱਤੇ ਲੈ ਗਈ ਤੇ ਠਾਣਦੀ ਸੀ ਜੇ ਮਮਾ ਮਮਾ ਨੂੰ ਉਹ ਰੋਂਦੀ ਸੀ ਮਮਾ ਕਿੰਨਾ ਪਿਆਰ ਕਰਦੀ ਆ ਅੰਮਾ ਜਰਾ ਗਿਆ ਕਰਦੇ ਸੱਬਦ ਨੂੰ ਤਾਂ ਮਿੰਨਾ ਵੇ ਨੇ ਵੇਖਿਆ ਉਹ 3 ਕੇ ਸਾਲ ਦਾ 4 ਸਾਲ ਦਾ ਦੂਸਰੀ ਜਮਾਤ ਚ ਪੜਦਾ ਉਹ ਆਇਆ ਐਂ ਗੋਨਵਾਲ ਸਾਹਿਬ ਆਪਣੀ ਨੋਨੇ ਕਰੇ ਉਥੇ ਸੋਹਣ ਸਿੰਘ ਦਾ ਭੋਗ ਪਿਆ ਤੇ ਉੱਥੇ ਭੁੰਨ ਗਿਆ ਨਾ ਮਾਮਾ ਮੇਰੀ ਮੰਮਾ ਨੂੰ ਦਾदू ਪਤਾ ਨਹੀਂ ਕੀ ਹੋਇਆ ਤੇ ਮੈਂ ਕਿਹਾ ਕੋਈ ਨਹੀਂ ਇੱਥੇ ਬਾਹਰ ਨਿਕਲ ਕੇ ਰੌਲਾ ਪਾ ਦੇ ਅਹੀਂ ਆਉਣੇ ਅਹੀਂ ਆਏ ਤੋਂ ਨਾ ਜਨੂਏ ਸਾਡਾ ਜਿਹੜਾ ਦੋਤਾ ਉਹਦਾ ਘਰ ਵਾਲਾ ਡਿਊਟੀ ਤੇ ਆ ਕਰਨਤਾਰ ਨਬੀਲੀਪੁਰ ਚ ਇਹ ਆ ਗਏ ਮੇਰਾ ਮੁੰਡਾ ਆਪਣੀ ਦੁਕਾਨ ਤੋਂ ਆ ਗਿਆ ਲੜਕੀ ਮੇਰੀ ਆਈ ਆ ਉਹਨਾਂ ਆਣ ਕੇ ਜਿਉਂ ਵੇਖਿਆ ਪਹਿਲੋਂ ਉਹ ਆਈ ਲੜਕੀ ਜਨ ਇਕੱਠਾ ਇੱਥੇ ਹੋਇਆ ਸਾਰੇ ਜਾਨੇ ਸਾਡੇ ਕੋਲ ਇਨ ਇਥੇ ਇੱਕ ਬੀਬੀ ਉਹ ਆਏ ਆ ਉਹ ਮੁੰਡੇ ਰੀਆਂ ਚੀਕਾਂ ਸਨ ਉਹਨਾਂ ਹੀ ਵੇਖੀ ਮੁਰਕੇ ਹੀ ਆਏ ਉਹ ਜਦੋਂ ਸਾਡੀ ਲੜਕੀ ਉਹਨੇ ਉਹਨੇ ਕਹਿ ਲੈ ਜਾਓ ਇਹਨੂੰ ਕਿਤੇ ਮੁਰਕੇ ਲੈ ਕੇ ਗਏ ਤੇ ਉੱਥੇ ਮਰੀ ਰਾਤ ਇੱਥੇ ਹੀ ਕੋ ਮਾਰੀ ਉਹ ਕੁੜੀ ਆ ਨਹੀਂ ਵੀ ਮਾਰੀ ਜੀ ਸਹਿਜ ਦੀ ਤੇ ਚੁੰਨੀ ਨਹੀਂ ਨਿਕਲੀ ਸਾਡੇ ਕੋਲ ਮੂੰਹ ਚ ਉਹ ਚੁੰਨੀ ਕੋਈ ਨਹੀਂ ਲੱਗਦਾ ਇਹਦੇ ਪਿੱਛੇ ਕੀ ਕੰਮ ਹੋ ਸਕਦਾ ਲਟੇਰੇ ਹੋਣਗੇ ਲਟੇਰੇ ਆਓ ਕੋਲ ਮਾਰੀ ਭੱਜੀ ਆ ਕਾ ਫੇਰਾ ਉਹ ਕੰਮ ਕਰਦੇ ਸੀ ਦੱਲਟੇਰਿਆਂ ਨੇ ਕੀਤਾ ਇਹ ਕੰਮ ਕੋਈ ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਕੋਈ ਕਿਸੇ ਨਾਲ ਕੋਈ ਲਾਗ ਡਾਕ ਨਹੀਂ ਕਹੈ ਨੈਟ ਕੈਫੇ ਦਾ ਪੈਸਾ ਕੱਢਣੀਆਂ ਕੋਈ ਹੋਰ ਕਹਦੇ ਆਏ ਗਿਆ ਪੈਸੇ ਕੱਢਣੇ ਕਾਪੀਆਂ ਕਰਨੀਆਂ ਨੌਕਰੀਆਂ ਦੇ ਫਾਰਮ ਵਗੈਰਾ ਭਰਨੇ ਇਹ ਕੈਫੇ ਦਾ ਕੰਮ ਉੱਥੇ ਆਉ ਘਰ ਦੀ ਦੁਕਾਨ ਆ ਤੇ ਸਾਰੀ ਦਿਹਾੜੀ ਗਾਹ ਕਾਉਂਦੇ ਰਹੀ ਨੇ ਹੁਣ ਮੌਕੇ ਪਾਠ ਕਰਨ ਲਈ ਉੱਤੋਂ ਪੋਥੀ ਖੁੱਲੀ ਉੱਥੇ ਮੌਕੇ ਉਹ ਗਰੇ ਪਾਠ ਕਰਦੀ ਨੂੰ ਸਾਨੂੰ ਕੋਈ ਚੀਜ਼ ਦਾ ਕੋਈ ਮੌਕੇ ਦਾ ਕੋਈ ਪਤਾ ਨਹੀਂ ਮੁੰਡੇਰੇ ਕਹਿਣ ਤੇ ਅਸੀਂ ਆਏ ਜਦੋਂ ਤੋਂ ਉਹਨੂੰ ਇਹਨਾਂ ਨੇ ਵੇਖਿਆ ਵਾ ਬੱਚੇ ਮੇਰੇ ਨੇ ਮੈਂ ਤੇ ਫਿਰ ਅਸੀਂ ਮਗਰੋਂਰੇ ਭੱਜ ਗਏ ਉੱਥੋਂ ਜਿੱਥੋਂ ਮੰਡ ਗਏ ਹਾਂ ਜੀ ਸਾਰਾ ਪਰਿਵਾਰ ਉਹ ਖੁਰ ਕੇਸਕੀ ਵਾਲੀ ਆ ਲੜਕੀ ਸਾਡੀ ਕੇਸਕੀ ਬੰਦੀ ਪਾਠ ਕਰਨ ਲਈ ਉਥੇ ਪਾੜ ਕਰਦੀ ਨੂੰ ਮਾਰ ਸਾਡੇ ਵਾਸਤੇ ਕੋਈ ਗੱਲ ਨਹੀਂ ਰਹੀ ਸਾਨੂੰ ਪਤਾ ਐਂ ਮੰਗ ਕਰਦੇ ਆ ਕਿ ਉਹਨਾਂ ਨੂੰ ਫੜਿਆ ਜਾਵੇ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਡੇ ਵਾਲੇ ਕੀਤਾ ਜਾਵੇ ਅਸੀਂ ਹਾਂਜੀ ਗੁਰਪ੍ਰੀਤ ਕੌਰ ਨਾਮ ਸੀ ਸਾਰਾ ਪਰਿਵਾਰ ਗੁਰਸੇਕਿਆ ਅਮਰ ਸਤਾਰੀ ਸਾਰਾ ਪਰਿਵਾਰ ਆ ਉਹ ਦੁਪਹਿਰ ਦੇ ਟਾਈਮ ਆਪਣਾ ਇਸ਼ਨਾਨ ਕਰਕੇ ਸਹਿਜ ਪਾਠ ਕਰਦੇ ਪਏ ਸੀ ਕੁਝ ਅਚਨ ਅਚਾਨਕ ਬੰਦੇ ਆਏ ਆ ਤੇ ਉਹਨਾਂ ਨੇ ਉਹਨਾਂ ਦਾ ਗਲ ਵੜਤਾ ਏ ਤੇ ਵਾਰਦਾਤ ਅੰਜਾਮ ਦਿੱਤਾ ਤੇ ਘਰੋਂ ਸਮਾਨ ਲੈ ਗਏ ਤੇ ਆਪਾਂ ਨੂੰ ਇਹ ਨਹੀਂ ਪਤਾ ਸਮਾਨ ਕੀ ਕੀ ਲੈ ਗਏ ਆ ਕੀ ਮੰਗ ਕਰਦੇ ਜੀ ਮਾਂਗਾ ਪਨ ਇਨਸਾਫ ਦੀ ਕਰਦੇ ਆਂ ਵੀ ਜਲਦੀ ਤੋਂ ਜਲਦੀ ਆਪਾਂ ਨੂੰ ਇਨਸਾਫ ਦਿਵਾਇਆ ਜਾਵੇ। ਜ਼ਿਲ੍ਹੇ ਦੇ ਪਿੰਡ ਕੰਗ ਵਿਖੇ ਅੱਜ ਦੁਪਹਿਰ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ ਜਦੋਂ ਇੱਕ ਗੁਰਸਿੱਖ ਮਹਿਲਾ ਜਿਹੜੀ ਸੀ ਉਹ ਘਰ ਵਿੱਚ ਇਕੱਲੀ ਸੀ ਔਰ ਸਹਿਜ ਪਾਠ ਕਰਦੇ ਦੌਰਾਨ ਉਸ ਨੂੰ ਕੁਝ ਅਨੁਸ਼ਸਤਿ ਵਿਅਕਤੀ ਘਰ ਵਿੱਚ ਦਾਖਲ ਹੁੰਦੇ ਹਨ ਔਰ ਤੇਜ਼ ਤਾਰਾ ਹਥਿਆਰ ਨਾਲ ਉਸ ਦਾ ਗਲਾ ਰੇਤ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਹਨ। ਇਸ ਵਾਰਦਾਤ ਤੋਂ ਬਾਅਦ ਪੂਰੇ ਪਿੰਡ ਵਿੱਚ ਕਾਫੀ ਸਹਿਮ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। थाना ਸ਼੍ਰੀ ਗੁਜਰਵਾਲ ਸਾਹਿਬ ਦੀ ਪੁਲਿਸ ਨੇ ਮੌਕੇ ਤੇ ਪੁੱਜਦੇ ਹੋਏ ਅਗਲੇਰੀ ਕਾਰਵਾਈ ਸ਼ੁਰ ਔਰ ਉਸਦੀ ਉਮਰ 35 ਸਾਲ ਸੀ ਔਰ ਪਤਨੀ ਗੁਰਦੇਵ ਸਿੰਘ ਹੈ ਜੋ ਪਤੀ ਜਿਹੜਾ ਉਸਦਾ ਗੁਰਦੇਵ ਸਿੰਘ ਪਾਵਰ ਕਾਰਪੋਰੇਸ਼ਨ ਬਿਜਲੀ ਬੋਰਡ ਵਿੱਚ ਤੌਰ ਕਰਮਚਾਰੀ ਤਨਖਾਹ ਹੈ ਔਰ ਅੱਜ ਦੁਪਹਿਰੇ ਜਦੋਂ ਇਸ ਘਟਨਾ ਨੂੰ ਮਤਲਬ ਅੰਜਾਮ ਦਿੱਤਾ ਗਿਆ ਉਸ ਵੇਲੇ ਘਰ ਵਿੱਚ ਉਸਦੀ 1 ਸਾਲ ਦੇ ਕਰੀਬ ਜਿਹੜੀ ਉਮਰ ਦੀ ਬੱਚੀ ਹੈ ਸ਼ਬਦ ਪ੍ਰੀਤਕੌਰ ਜਿਸਦਾ ਨਾਮ ਹੈ ਉਹ ਘਰ ਵਿੱਚ ਆਪਣੀ ਮਾਂ ਦੇ ਨਾਲ ਮੌਜੂਦ ਸੀ ਔਰ ਜਦੋਂ ਵਾਰਦਾ ਨੂੰ ਅੰਜਾਮ ਦਿੱਤਾ ਗਿਆ ਉਸ ਨੂੰ ਮੌਤੇ ਘਟਾਰ ਘਾਟ ਉਤਾਰ ਦਿੱਤਾ ਗਿਆ ਤੋਂ ਉਸ ਤੋਂ ਬਾਅਦ ਜਿਹੜਾ ਮ੍ਰਿਤਕਾ ਗੁਰਪ੍ਰੀਤਕੌਰ ਦਾ ਜਿਹੜਾ ਬੇਟਾ ਹੈ ਕਰੀਬ 7 ਸਾਲ ਦਾ ਅਗਮਪ੍ਰੀਤ ਸਿੰਘ ਜਦੋਂ ਸਕੂਲ ਦੇ ਘਟਨੀ ਹੋਣ ਤੋਂ ਬਾਅਦ ਘਰ ਦਾਖਲ ਹੁੰਦਾ ਹੈ ਤਾਂ ਉਸ ਦੇ ਵੇਖ ਕੇ ਆਪਣੀ ਮਾਂ ਨੂੰ ਵੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਹਨ ਉਸ ਦੇ ਵੱਲੋਂ ਆਂਡ ਗੁੰਡ ਰੋਲਾ ਪਾਇਆ ਜਾਂਦਾ ਹੈ ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ ਹੁਣ ਵੇਖਣਾ ਹੈ ਕਿ ਪੁਲਿਸ ਕਿੰਨੇ ਸਮੇਂ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੁੰਦੀ ਹੈ ਰਮਨ ਚਾਬਲਾ ਜਗਮਨੀ ਟੀਵੀ ਤਰੰਤਾਰਨ